ਮੈਂ ਅਜੇ ਉੱਨੀ ਸਾਲ ਦੀ ਸੀ ਜਦੋਂ ਮੇਰਾ ਵਿਆਹ ਹੋ ਗਿਆ ਸੀ। ਜਿੰਨੇ ਔਰਤ ਦੇ ਉੱਤੇ ਤਸ਼ੱਦਦ ਹੋ ਸਕਦੇ ਨੇ ਜ਼ਿੰਦਗੀ ਦੇ ਵਿੱਚ, ਉਹ ਸਭ ਮੇਰੇ ਉੱਤੇ ਹੋਏ। ਸ਼ਰਾਬ ਨੇ ਮੇਰੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਸੀ। ਜ਼ਿੰਦਗੀ ਦੇ ਵਿੱਚ ਉਹ ਇੱਕ ਮੁਕਾਮ ਵੀ ਆਇਆ ਜਦੋਂ ਕਿ ਆਪਣੇ ਆਪ ਨੂੰ ਖਤਮ ਕਰਨ ਦਾ ਸੋਚ ਲਿਆ ਸੀ। ਮੌਤ ਤੇ ਜ਼ਿੰਦਗੀ ਦੇ ਵਿੱਚ ਦਾ ਜਿਹੜਾ ਫਾਸਲਾ ਸੀ, ਕੁਝ ਸੈਕਿੰਡ ਦਾ ਸੀ। ਹਾਲਾਤ ਇਸ ਤਰ੍ਹਾਂ ਦੇ ਆਏ ਕਿ ਹੁਣ ਇੱਕ ਜੋ ਜ਼ਿੰਦਗੀ ਹੈ ਚਿੱਟੇ ਕੱਪੜੇ ਦੇ ਵਿੱਚ ਬੰਨੀ ਗਈ ਹੈ। ਕਦੇ ਅੰਬਰ ਕਲਾਵੇ ਵਿੱਚ, ਕਦੇ ਮੈਂ ਕਿਣਕੇ ਮਾਤਰ ਹਾਂ, ਤੂੰ ਕਾਲੀ ਰਾਤ ਦਾ ਸੂਰਜ, ਮੈਂ ਧੁੰਦਲੀ ਲੋਅ ਦੀ ਕਾਤਰ ਹਾਂ। ਜੀਣ ਦੀ ਆਰਜ਼ੂ ਕੁਰਬਾਨ ਕਰਕੇ ਜੀ ਨਹੀਂ ਹੁੰਦਾ, ਜੋ ਖੁਆਬਾਂ ਦੇ ਖੰਭ ਦੇਵੇ, ਜਿਉਂਦੀ ਰੰਗਮੰਚ ਖਾਤਰ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ anita shabdeesh। ਮੈਂ ਰੰਗਮੰਚ ਦੀ ਦੁਨੀਆ ਦੇ ਵਿੱਚ ਕੰਮ ਕਰ ਰਹੀ ਹਾਂ, ਨਾਲ ਹੀ ਫਿਲਮੀ ਦੁਨੀਆ ਦੇ ਵਿੱਚ ਵੀ ਕੰਮ ਕਰ ਰਹੀ ਹਾਂ। ਮੇਰਾ ਰੰਗਮੰਚ ਤੱਕ ਦਾ ਸਫ਼ਰ, ਮੇਰਾ ਫਿਲਮੀ ਦੁਨੀਆ ਤੱਕ ਦਾ ਸਫ਼ਰ ਜੋ ਵੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਮੈਂ ਬਚਪਨ ਦੇ ਵਿੱਚ ਹੀ ਕਲਾ ਦੀ ਦੁਨੀਆ ਨਾਲ ਜੁੜ ਗਈ ਸੀ, ਕਿਉਂਕਿ ਮੇਰਾ ਪਰਿਵਾਰ, ਮੇਰੇ ਫਾਦਰ ਧਰਮਪਾਲ ਉਪਾਸ਼ਕ ਇੱਕ ਪੋਇਟ ਨੇ। ਪਰਿਵਾਰ ਦੇ ਵਿੱਚ ਮੈਨੂੰ ਬਹੁਤ ਹੀ ਵਧੀਆ ਹੁੰਗਾਰਾ ਮਿਲਿਆ ਕਲਾ ਦੀ ਦੁਨੀਆ ਨਾਲ ਜੁੜਨ ਵਾਸਤੇ। ਮੇਰੇ ਫਾਦਰ ਆਪਣੀ ਜੌਬ ਤੋਂ ਛੁੱਟੀ ਕਰਕੇ ਸਾਨੂੰ ਨਾਟਕ ਦਿਖਾਉਣ ਲੈ ਕੇ ਜਾਂਦੇ ਹੁੰਦੇ ਸੀ। ਮੋਹਾਲੀ ਦੇ ਵਿੱਚ ਇੱਕ ਐਚ ਐਸ ਭੱਟੀ ਸਾਹਿਬ ਦੀ ਇੱਕ ਫੈਕਟਰੀ ਹੁੰਦੀ ਸੀ, ਜਿਹਦੇ ਵਿੱਚ ਅਸੀਂ ਨਾਟਕ ਦੇਖਣ ਜਾਂਦੇ ਸੀ। ਨਾਟਕ ਉੱਥੋਂ ਦੇਖ ਕੇ ਆ ਕੇ ਅਸੀਂ ਘਰੇ ਆ ਕੇ ਮੋਨੋ ਐਕਟਿੰਗ ਕਰਦੇ ਸੀ। ਉਸ ਨਾਟਕ ਦੀ ਉਸ ਕੋਈ ਵੀ ਕਿਰਦਾਰ ਹੁੰਦਾ ਸੀ, ਉਸ ਦੀ ਨਕਲ ਲਗਾਉਂਦੇ ਸੀ, ਮੇਰਾ ਬ੍ਰਦਰ ਵੀ ਤੇ ਮੈਂ ਵੀ। ਮੇਰੇ ਫਾਦਰ ਜੌਬ ਤੋਂ ਪੀਟੀਐਲ ਦੇ ਵਿੱਚ ਜੌਬ ਕਰਦੇ ਸੀ, ਪੰਜਾਬ ਟਰੈਕਟਰ ਲਿਮਟਿਡ ਦੇ ਵਿੱਚ। ਛੁੱਟੀ ਕਰਕੇ ਸਾਈਕਲ ਤੇ ਬਿਠਾ ਕੇ ਸਾਨੂੰ ਨਾਟਕ ਦਿਖਾਉਣ ਲੈ ਜਾਣਾ। ਜਦੋਂ ਅਸੀਂ ਨਾਟਕ ਦੇਖ ਕੇ ਵਾਪਿਸ ਆਉਣਾ ਤਾਂ ਅਸੀਂ ਨਾਟਕ ਦੇ ਡਾਇਲੌਗ ਬੋਲਦੇ ਹੋਣਾ। ਮੇਰੇ ਅੰਦਰ ਕਿਤੇ ਨਾ ਕਿਤੇ ਇੱਕ ਕਲਾਕਾਰ ਬੈਠਾ ਸੀ, ਜਿਸ ਨੇ ਕਿਤੇ ਨਾ ਕਿਤੇ ਸੋਚਿਆ ਹੋਇਆ ਸੀਗਾ ਕਿ ਮੈਂ ਇਸ ਦੁਨੀਆ ਦੇ ਵਿੱਚ ਹੀ ਕੰਮ ਕਰਨਾ ਹੈ। ਪਰ ਵਕਤ ਨੇ ਮੈਨੂੰ ਬਹੁਤ ਰੰਗ ਦਿਖਾਏ, ਬਹੁਤ ਜੋ ਸੋਚਿਆ ਵੀ ਨਹੀਂ ਸੀ ਜਾ ਸਕਦਾ, ਮੈਨੂੰ ਵਕਤ ਉਸ ਸਾਈਡ ਨੂੰ ਲੈ ਗਿਆ ਸੀ। ਮੈਂ ਅਜੇ ਉੱਨੀ ਸਾਲ ਦੀ ਸੀ ਜਦੋਂ ਮੇਰਾ ਵਿਆਹ ਹੋ ਗਿਆ ਸੀ। ਬਿਨਾਂ ਸੋਚੇ ਸਮਝੇ, ਬਿਨਾਂ ਸਭ ਕੁਝ ਦਿਮਾਗ ਦੇ ਵਿੱਚ ਲਿਆਂਦਾ ਹੋਇਆ, ਇੱਕਦਮ ਤੁਹਾਡੇ ਸਾਹਮਣੇ ਇੱਕ ਵਿਆਹ ਦਾ ਪ੍ਰਸਤਾਵ ਸਾਹਮਣੇ ਰੱਖ ਦਿੱਤਾ ਜਾਂਦਾ ਹੈ, ਤਾਂ ਸੋਚੋ ਕਿ ਕੀ ਕੀ ਹਾਲਤ ਹੋਏਗੀ ਉਸ ਟਾਈਮ ਮੇਰੀ। ਮੈਂ ਮੈਨੂੰ ਖੁਦ ਸਮਝ ਨਹੀਂ ਸੀ ਆ ਰਿਹਾ, ਪਰ ਮੇਰਾ ਵਿਆਹ ਹੋ ਗਿਆ ਉੱਨੀ ਸਾਲ ਦੀ ਉਮਰ ਦੇ ਵਿੱਚ। ਜਿਸ ਪਰਿਵਾਰ ਦੇ ਵਿੱਚ ਮੈਂ ਗਈ, ਉੱਥੇ ਮੈਨੂੰ ਬਹੁਤ ਅਜੀਬ ਪਰਿਵਾਰ ਮਿਲਿਆ।
ਅਜੀਬ ਇਸ ਤਰ੍ਹਾਂ ਸੀਗਾ ਕਿ ਡਰਿੰਕ, ਸ਼ਰਾਬ ਹੀ ਉਹਨਾਂ ਦਾ ਹਿੱਸਾ ਸੀ, ਜੋ ਦਿਨ ਰਾਤ ਸ਼ਰਾਬ ਦੇ ਵਿੱਚ ਡੁੱਬੇ ਹੁੰਦੇ ਸੀ। ਸੋ ਮੈਨੂੰ ਉੱਥੇ ਬਹੁਤ ਤਸ਼ੱਦਦ ਸਹਿਣੇ ਪਏ। ਮੈਂ ਬਹੁਤ ਜ਼ਿਆਦਾ ਡਿਟੇਲ ਵਿੱਚ ਨਹੀਂ ਜਾਂਦੀ, ਪਰ ਤਸ਼ੱਦਦ ਉਹ ਕਿ ਜਿਸ ਔਰਤ ਦੇ ਉੱਤੇ, ਜਿੰਨੇ ਔਰਤ ਦੇ ਉੱਤੇ ਤਸ਼ੱਦਦ ਹੋ ਸਕਦੇ ਨੇ ਜ਼ਿੰਦਗੀ ਦੇ ਵਿੱਚ, ਉਹ ਸਭ ਮੇਰੇ ਉੱਤੇ ਹੋਏ। ਮੈਂ ਉਹ ਬਦਕਿਸਮਤ ਔਰਤ ਸੀ ਉਸ ਟਾਈਮ ਕਿ ਜਿਸ ਨੂੰ ਘਰੋਂ ਕੱਢ ਦਿੱਤਾ ਜਾਂਦਾ ਸੀ ਕੁੱਟ ਮਾਰ ਕੇ, ਤੇ ਮੈਂ ਮੋਹਾਲੀ ਦੇ ਵਿੱਚ ਘਰ ਸੀ ਤੇ ਮੈਂ ਦਰਵਾਜ਼ਾ ਟੱਪ ਕੇ ਰਾਤ ਨੂੰ, ਅੱਧੀ ਰਾਤ ਨੂੰ ਮੈਨੂੰ ਕੱਢ ਦਿੱਤਾ ਜਾਂਦਾ ਸੀ ਤੇ ਮੈਂ ਦਰਵਾਜ਼ਾ ਟੱਪ ਕੇ ਅੰਦਰ ਆਉਂਦੀ ਸੀ ਤੇ ਬਾਹਰ ਵਿਹੜੇ ਵਿੱਚ ਬੈਠੀ ਰਹਿੰਦੀ ਹੁੰਦੀ ਸੀ ਕਿ ਕਦੋਂ ਉਹਨਾਂ ਦਾ ਉਹ ਨਸ਼ਾ ਉਤਰੇਗਾ ਤੇ ਕਦੋਂ ਮੈਂ ਅੰਦਰ ਵੜਾਂਗੀ। ਜਦੋਂ ਨਸ਼ਾ ਨਹੀਂ ਹੁੰਦਾ ਸੀ ਤਾਂ ਉਦੋਂ ਇੱਕ ਨਾਰਮਲ ਇਨਸਾਨ ਸੀ। ਸੋ ਇਸ ਤਰ੍ਹਾਂ ਨਾਲ ਸ਼ਰਾਬ ਨੇ ਮੇਰੀ ਜ਼ਿੰਦਗੀ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਸੀ। ਜ਼ਿੰਦਗੀ ਦੇ ਵਿੱਚ ਉਹ ਇੱਕ ਮੁਕਾਮ ਵੀ ਆਇਆ ਜਦੋਂ ਕਿ ਆਪਣੇ ਆਪ ਨੂੰ ਖਤਮ ਕਰਨ ਦਾ ਸੋਚ ਲਿਆ ਸੀ ਕਿ ਕੁਝ ਨਹੀਂ ਹੈ ਲਾਈਫ, ਇੱਕ ਖਤਮ ਕਰੋ ਇਸ ਨੂੰ ਤੇ ਫ੍ਰੀ ਹੋ ਜਾਓ। ਪਰ ਇਹ ਸੋਚ ਕੇ ਕਿ ਮੇਰੇ ਮਾਪੇ ਨੇ ਜਿਨ੍ਹਾਂ ਨੇ ਮੈਨੂੰ ਇੰਨੀ ਹਿੰਮਤ ਦਿੱਤੀ ਹੈ, ਜਿਨ੍ਹਾਂ ਨੇ ਮੈਨੂੰ ਜ਼ਿੰਦਗੀ ਦੇ ਵਿੱਚ ਚੱਲਣਾ ਸਿਖਾਇਆ, ਉਹਨਾਂ ਦਾ ਕੀ ਕਸੂਰ ਹੈ? ਸੋ ਇਹ ਸੋਚ ਕੇ ਮੈਂ ਆਪਣੇ ਆਪ ਨੂੰ ਮਰਨ ਤੋਂ ਬਚਾ ਲਿਆ ਤੇ ਰੰਗਮੰਚ ਦੀ ਦੁਨੀਆ ਨਾਲ ਜੁੜ ਗਈ। ਰੰਗਮੰਚ ਮੇਰੇ ਅੰਦਰ ਸ਼ੁਰੂ ਤੋਂ ਹੀ ਸੀ, ਮਤਲਬ ਕਲਾ ਦੀ ਦੁਨੀਆ ਦੇ ਵਿੱਚ ਕੰਮ ਕਰਨਾ ਮੈਨੂੰ ਸ਼ੁਰੂ ਤੋਂ ਹੀ ਚੰਗਾ ਲੱਗਦਾ ਸੀ। ਇੱਕ ਐਸਾ ਮੁਕਾਮ ਆਇਆ ਜਦੋਂ ਕਿ ਮੈਂ ਇੱਕ ਵਿਧਵਾ ਹੋ ਗਈ। ਹਾਲਾਤ ਇਸ ਤਰ੍ਹਾਂ ਦੇ ਆਏ ਕਿ ਹੁਣ ਇੱਕ ਜੋ ਜ਼ਿੰਦਗੀ ਹੈ ਚਿੱਟੇ ਕੱਪੜੇ ਦੇ ਵਿੱਚ ਬੰਨੀ ਗਈ ਹੈ ਤੇ ਇਸ ਸਫੇਦ ਚਾਦਰ ਨੂੰ ਲੈ ਕੇ ਹੀ ਜ਼ਿੰਦਗੀ ਨੂੰ ਚਲਾਉਣਾ ਪੈਣਾ। ਪਰ ਇੱਕ ਉਹ ਦਿਨ ਆਇਆ, ਮੈਂ ਗੁਰਸ਼ਨ ਭਾਜੀ ਦੇ ਨਾਟਕ ਦੇਖਣ ਵਾਸਤੇ ਪੰਜਾਬ ਕਲਾ ਭਵਨ ਦੇ ਵਿੱਚ ਗਈ। ਮੇਰੇ ਫਾਦਰ ਮੈਨੂੰ ਲੈ ਕੇ ਗਏ ਕਿ ਮੈਂ ਹੁਣ ਇਸ ਮਾਹੌਲ ਦੇ ਵਿੱਚੋਂ ਇਹਨੂੰ ਕੱਢਣਾ ਪੈਣਾ ਹੈ ਥੋੜ੍ਹਾ ਜਿਹਾ। ਗੁਰਸ਼ਨ ਭਾਜੀ ਦਾ ਮੈਂ ਨਾਟਕ ਦੇਖਿਆ ਨਵਾਂ ਜਨਮ, ਤਾਂ ਸੱਚ ਮੰਨਿਓ ਦੋਸਤੋ, ਮੇਰਾ ਵੀ ਨਵਾਂ ਜਨਮ ਹੋ ਗਿਆ ਸੀ। ਉਸ ਤੋਂ ਬਾਅਦ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ। ਮੈਨੂੰ ਲੱਗਿਆ ਕਿ ਗੁਰਸ਼ਨ ਭਾਜੀ ਇੱਕ ਉਹ ਹਸਤੀ ਨੇ ਜੋ ਪਿੰਡਾਂ ਦੇ ਵਿੱਚ ਜਾ ਕੇ ਆਪਣਾ ਸੋਸ਼ਲ ਮੈਸੇਜ ਦਿੰਦੇ ਨੇ, ਲੋਕਾਂ ਤੱਕ ਆਪਣੀ ਗੱਲ ਪਹੁੰਚਾਉਂਦੇ ਨੇ, ਜੋ ਉਹ ਕਹਿਣਾ ਚਾਹੁੰਦੇ ਨੇ ਆਪਣੇ ਨਾਟਕਾਂ ਦੇ ਜ਼ਰੀਏ ਲੋਕਾਂ ਤੱਕ ਕਹਿੰਦੇ ਨੇ। ਮੈਨੂੰ ਬਹੁਤ ਅੱਛਾ ਇੱਕ ਪਲੇਟਫਾਰਮ ਮਿਲ ਗਿਆ, ਬਹੁਤ ਅੱਛਾ ਇੱਕ ਮੌਕਾ ਮਿਲਿਆ। ਉਸ ਮੌਕੇ ਨੇ ਮੈਨੂੰ ਸੰਭਾਲਿਆ ਤੇ ਮੈਂ ਵੀ ਉਸ ਮੌਕੇ ਨੂੰ ਸੰਭਾਲਿਆ। ਮੈਂ ਰੰਗਮੰਚ ਦੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਡੂੰਘੇ ਤਰੀਕੇ ਦੇ ਵਿੱਚ, ਡੂੰਘੀ ਜਗ੍ਹਾ ਦੇ ਵਿੱਚ ਪਹੁੰਚ ਗਈ, ਕਿਉਂਕਿ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਭਾਜੀ ਦੇ ਨਾਲ ਸ਼ੋਜ਼ ਕਰਨ ਜਾਂਦੀ ਸੀ। ਇੱਕ ਦਿਨ 'ਚ ਤਿੰਨ ਤਿੰਨ ਚਾਰ ਚਾਰ ਸ਼ੋਜ਼ ਵੀ ਹੁੰਦੇ ਸੀ ਸਾਡੇ। ਸੋ ਇਸ ਤਰ੍ਹਾਂ ਰੰਗਮੰਚ ਦੇ ਨਾਲ, ਰੰਗਮੰਚ ਨੇ ਮੈਨੂੰ ਬਚਾ ਲਿਆ, ਥੀਏਟਰ ਨੇ ਮੈਨੂੰ ਇੱਕ ਜ਼ਿੰਦਗੀ ਦਿੱਤੀ ਹੈ। ਫਿਲਮੀ ਦੁਨੀਆ ਦੇ ਵਿੱਚ ਕੰਮ ਕਰਦੇ ਕਰਦੇ ਮੈਨੂੰ ਰੰਗਮੰਚ ਦੇ ਦੁਨੀਆ ਦੇ ਵਿੱਚ ਵੀ ਕੰਟੀਨਿਊਟੀ ਬਣਾਈ ਰੱਖਣ ਦਾ ਮੈਨੂੰ ਇੱਕ ਬਹੁਤ ਅੱਛਾ ਅਵਾਰਡ ਮਿਲਿਆ, ਨੈਸ਼ਨਲ ਅਵਾਰਡ ਸੰਗੀਤ ਨਾਟਕ ਅਕੈਡਮੀ ਦਿੱਲੀ ਦੇ ਵੱਲੋਂ। ਉਸ ਅਵਾਰਡ ਨੇ, ਜਦੋਂ ਤੁਹਾਨੂੰ ਅਵਾਰਡ ਮਿਲਦੇ ਨੇ ਤਾਂ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈ, ਨਾ ਕਿ ਘਟਦੀ ਹੈ। ਮੈਂ ਅਵਾਰਡ ਦੀ ਦੁਨੀਆ ਤੋਂ ਬਹੁਤ ਦੂਰ ਰਹਿਣਾ ਚਾਹੁੰਦੀ ਹਾਂ, ਕਿਉਂਕਿ ਮੈਂ ਕੰਮ ਕਰਨਾ ਚਾਹੁੰਦੀ ਹਾਂ। ਮੈਂ ਇੱਕ ਉਹ ਕਲਾਕਾਰ ਹਾਂ ਜਿਹਨੇ ਗੁਰਸ਼ਨ ਭਾਜੀ ਦੇ ਨਾਲ ਕੰਮ ਕੀਤਾ ਹੈ। ਗੁਰਸ਼ਨ ਭਾਜੀ ਇੱਕ ਉਹ ਹਸਤੀ ਸੀ ਜਿਹੜੇ ਕਿ ਆਪਣੇ ਸੁੱਖ ਨੂੰ ਤਿਆਗ ਕੇ ਲੋਕਾਂ ਦੇ ਵਿੱਚ ਜਾਣਾ ਚਾਹੁੰਦੇ ਸੀ। ਜ਼ਿੰਦਗੀ ਦੇ ਵਿੱਚ ਦੋ ਵਾਰੀ ਆਪਣੇ ਆਪ ਨੂੰ ਖਤਮ ਕਰਨ ਦਾ ਸੋਚਿਆ। ਮੈਨੂੰ ਪਤਾ ਹੈ ਕਿ ਪੱਖੇ ਤੇ ਜ਼ਿੰਦਗੀ ਦੇ ਵਿੱਚ ਦਾ ਜਿਹੜਾ, ਮੌਤ ਤੇ ਜ਼ਿੰਦਗੀ ਦੇ ਵਿੱਚ ਦਾ ਜਿਹੜਾ ਫਾਸਲਾ ਸੀ, ਕੁਝ ਸੈਕਿੰਡ ਦਾ ਸੀ। ਜੇ ਉਹ ਸੈਕਿੰਡਸ ਮੈਂ ਨਾ ਸੰਭਾਲਦੀ ਤਾਂ ਅੱਜ ਮੈਂ ਤੁਹਾਡੇ ਸਾਹਮਣੇ ਨਹੀਂ ਸੀ ਹੋਣਾ, ਖਤਮ ਹੋ ਚੁੱਕੀ ਹੋਣਾ ਸੀ। ਲੜਕੀਆਂ ਦਾ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਨਾ ਕੋਈ ਮੁਸ਼ਕਿਲ ਨਹੀਂ ਹੈ। ਜ਼ਿੱਦ ਤੁਹਾਡੀ ਹੋਣੀ ਚਾਹੀਦੀ ਹੈ, ਤੁਹਾਡੇ ਅੰਦਰ ਉਹ ਪੈਸ਼ਨ ਹੋਣਾ ਚਾਹੀਦਾ ਹੈ, ਤੁਹਾਡੇ ਅੰਦਰ ਉਹ ਡੈਡੀਕੇਸ਼ਨ ਹੋਣੀ ਚਾਹੀਦੀ ਹੈ ਜਿਹਦੇ ਨਾਲ ਤੁਸੀਂ ਕੰਮ ਕਰ ਸਕੋ। ਸਾਡੇ ਉੱਤੇ ਪਾਬੰਦੀਆਂ ਲਗਾਉਣ ਦਾ ਸਮਾਜ ਨੂੰ, ਇਹ ਸਮਾਜ ਦੀ ਇਹ ਜ਼ਿੰਮੇਵਾਰੀ ਹੈ ਕਿ ਸਾਡੇ ਉੱਤੇ ਪਾਬੰਦੀਆਂ ਲਗਾਏ, ਪਰ ਮੈਂ ਕਹਿੰਦੀ ਹਾਂ ਕਿ ਸਾਡੀ ਇਹ ਜ਼ਿੰਮੇਵਾਰੀ ਹੈ ਕਿ ਅਸੀਂ ਖੁੱਲ੍ਹ ਕੇ ਆਪਣੇ ਫੀਲਡ ਦੇ ਵਿੱਚ, ਜਿਸ ਵੀ ਫੀਲਡ ਦੇ ਵਿੱਚ ਅਸੀਂ ਜਾਣਾ ਚਾਹੁੰਦੇ ਹਾਂ, ਅਸੀਂ ਆਪਣੇ ਹਿਸਾਬ ਨਾਲ ਕੰਮ ਕਰ ਸਕੀਏ ਹਰ ਫੀਲਡ ਦੇ ਵਿੱਚ। ਔਰ ਕਲਾ ਦੀ ਦੁਨੀਆ ਦੇ ਵਿੱਚ ਹੀ ਨਹੀਂ, ਸਾਰੇ ਖੇਤਰਾਂ ਦੇ ਵਿੱਚ ਕੁੜੀਆਂ ਖੁੱਲ੍ਹ ਕੇ ਕੰਮ ਕਰ ਰਹੀਆਂ ਨੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਖੁਦ ਕਲਾ ਦੀ ਦੁਨੀਆ ਦੇ ਨਾਲ ਜੁੜੀ ਹੋਣ ਕਰਕੇ ਮੈਨੂੰ ਕਦੀ ਵੀ ਇਹੋ ਜਿਹਾ ਮੌਕਾ ਨਹੀਂ ਮਿਲਿਆ ਕਿ ਮੈਨੂੰ ਕਿਸੇ ਨੇ ਤਸ਼ੱਦਦ ਕੀਤਾ ਹੋਵੇ, ਮੈਨੂੰ ਕਿਸੇ ਨੇ ਕੋਈ ਪ੍ਰੈਸ਼ਰਾਈਜ਼ ਕੀਤਾ ਹੋਵੇ ਕਿਸੇ ਕੰਮ ਲਈ, ਕਿਸੇ ਕਿਸੇ ਵੀ ਗੱਲ ਲਈ। ਸੋ ਜੇ ਤੁਹਾਡੇ ਅੰਦਰ ਡੈਡੀਕੇਸ਼ਨ ਹੈ, ਤੁਹਾਡੇ ਅੰਦਰ ਪੇਸ਼ੈਂਸ ਹੈ, ਤੁਸੀਂ ਕੰਮ ਕਰ ਸਕਦੇ ਹੋ। Thank you sir.
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।